ਕੈਸ਼ ਲੈ ਕੇ ਆ ਰਹੇ ਸੀ ਬੈਂਕ ਦਾ, ਤਾਂ ਇੱਥੋਂ ਹੀ ਮੋਟਰਸਾਈਕਲ ਤੇ ਫਾਇਰਿੰਗ ਕਰਨੀ ਸ਼ੁਰੂ ਕਰਤੀ ਉਹਨਾਂ ਨੇ। ਪਹਿਲਾਂ ਉਧਰੋਂ ਗੋਲੀਆਂ ਮਾਰੀਆਂ, ਮੁੜ ਕੇ ਸਾਹਮਣੇ ਮੇਰੇ ਗੋਲੀ ਮਾਰੀ, ਪਰ ਮੇਰੇ ਲੱਗਣੀ ਨਾਲੋਂ ਨਿਕਲ ਗਈ। ਤਾਂ ਉਹਨਾਂ ਨੇ ਜਿਵੇਂ ਗੱਡੀ ਰੋਕੀ, ਮਿਰਚਾਂ ਸੱਟ ਕੇ ਸਾਡੇ ਦੇ ਟਰੰਕ ਲੈ ਕੇ ਭੱਜ ਗਏ।
ਕੈਸ਼ ਪੰਤਾਲੀ ਲੱਖ ਰੁਪਏ ਪਿਛਲੇ ਸੀਟ ਦੇ ਉੱਤੇ ਟਰੰਕ ਰੱਖ ਕੇ ਲੈ ਕੇ ਆ ਰਹੇ ਸੀ। ਜਦੋਂ ਇੱਥੇ ਪਹੁੰਚੇ, ਇੱਕ ਮੋਟਰਸਾਈਕਲ ਸਵਾਰ ਦੋ ਜਣੇ ਸੀਗੇ, ਉਹਨਾਂ ਨੇ ਇਹਨਾਂ ਨੂੰ ਰੋਕ ਲਿਆ। ਉਹਨਾਂ ਕੋਲੋਂ ਹ- ਉਹਨਾਂ ਨੇ ਫਾਇਰ ਕੀਤੇ। ਫਾਇਰ ਕਰਨ ਤੋਂ ਬਾਅਦ ਇਹ ਇਹਨਾਂ ਨੇ ਗੱਡੀ ਰੋਕ ਲਈ, ਇਹਨਾਂ ਦੀਆਂ ਅੱਖਾਂ 'ਚ ਮਿਰਚਾਂ ਪਾਈਆਂ ਤੇ ਇਹਨਾਂ ਕੋਲੋਂ ਉਹ ਜਿਹੜੇ ਪਿਛਲੀ ਸੀਟ ਤੇ ਪੰਤਾਲੀ ਲੱਖ ਰੁਪਈਆ ਸੀਗਾ, ਉਹ ਖੋਹ ਕੇ ਲੈ ਗਏ।
ਜਲਾਲਾਬਾਦ ਦੇ ਨਜ਼ਦੀਕੀ ਪਿੰਡ ਚੱਕ ਸੈਦੋਕੇ ਕੋਲ ਅੱਜ ਕੋਟਕ ਮਹਿੰਦਰਾ ਬੈਂਕ ਦੇ ਕਰਮਚਾਰੀਆਂ ਕੋਲੋਂ ਦਿਨ ਦਿਹਾੜੇ ਲੁਟੇਰਿਆਂ ਵੱਲੋਂ ਪੰਤਾਲੀ ਲੱਖ ਰੁਪਏ ਅੱਖਾਂ ਵਿੱਚ ਮਿਰਚਾਂ ਪਾ ਕੇ ਖੋਹ ਲਏ ਗਏ ਹਨ। ਬੈਂਕ ਦੇ ਮੁਲਾਜ਼ਮ ਗੁਰਪ੍ਰਤਾਪ ਸਿੰਘ ਨੇ ਦੱਸਿਆ ਕਿ ਉਹ ਅੱਜ ਸ਼੍ਰੀ ਮੁਕਤਸਰ ਸਾਹਿਬ ਤੋਂ ਪੰਤਾਲੀ ਲੱਖ ਰੁਪਏ ਕੈਸ਼ ਲੈ ਕੇ ਜਲਾਲਾਬਾਦ ਦੇਣ ਜਾ ਰਹੇ ਸੀ ਕਿ ਰਸਤੇ ਵਿੱਚ ਜਲਾਲਾਬਾਦ ਦੇ ਨਜ਼ਦੀਕੀ ਪਿੰਡ ਚੱਕ ਸੈਦੋਕੇ ਕੋਲ ਉਹਨਾਂ ਨੂੰ ਮੋਟਰਸਾਈਕਲ ਸਵਾਰਾਂ ਵੱਲੋਂ ਪਿੱਛਾ ਕਰਦੇ ਹੋਏ ਸਭ ਤੋਂ ਪਹਿਲਾਂ ਉਹਨਾਂ ਦੀ ਗੱਡੀ ਤੇ ਫਾਇਰਿੰਗ ਕੀਤੀ ਗਈ। ਉਸ ਤੋਂ ਬਾਅਦ ਉਹਨਾਂ ਦੀ ਗੱਡੀ ਨੂੰ ਰੋਕਿਆ ਗਿਆ। ਜਦੋਂ ਉਹਨਾਂ ਵੱਲੋਂ ਸ਼ੀਸ਼ਾ ਡਾਊਨ ਕੀਤਾ ਗਿਆ ਤਾਂ ਨੌਜਵਾਨਾਂ ਵੱਲੋਂ ਉਹਨਾਂ ਦੀਆਂ ਅੱਖਾਂ 'ਚ ਮਿਰਚਾਂ ਪਾ ਕੇ ਗੱਡੀ ਦੇ ਪਿਛਲੇ ਹਿੱਸੇ ਵਿੱਚ ਪਿਆ ਟਰੰਕ, ਜਿਸ ਵਿੱਚ ਬੈਂਕ ਦੇ ਪੰਤਾਲੀ ਲੱਖ ਰੁਪਏ ਸੀ, ਉਸ ਨੂੰ ਚੁੱਕ ਕੇ ਮੌਕੇ ਤੋਂ ਫਰਾਰ ਹੋ ਗਏ। ਬੈਂਕ ਕਰਮਚਾਰੀਆਂ ਦੇ ਦੱਸਣ ਮੁਤਾਬਕ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ, ਜਿਹੜੇ ਕਿ ਮੋਨੇ ਸਨ, ਇੱਕ ਨੇ ਹੈਲਮਟ ਪਾਇਆ ਹੋਇਆ ਸੀ ਅਤੇ ਦੂਸਰੇ ਨੇ ਮੂੰਹ ਤੇ ਕੱਪੜਾ ਢੱਕਿਆ ਸੀ, ਜਿਹੜੇ ਕਿ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋ ਗਏ। ਇਸ ਸਬੰਧ 'ਚ ਜਦੋਂ ਪੁਲਿਸ ਨੂੰ ਪਤਾ ਲੱਗਿਆ ਤਾਂ ਮੌਕੇ ਤੇ ਹੀ ਥਾਣਾ ਅਮੀਰ ਖਾਸ ਦੇ ਮੁਖੀ ਡੀਐਸਪੀ ਜਲਾਲਾਬਾਦ ਪੁਲਿਸ ਬਲ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਉਕਤ ਘਟਨਾ ਦੀ ਬਰੀਕੀ ਨਾਲ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਵੱਲੋਂ ਵੱਖ-ਵੱਖ ਥਾਣਿਆਂ ਵਿੱਚ ਇਤਲਾਹ ਕਰ ਦਿੱਤੀ ਗਈ ਹੈ ਅਤੇ ਰਸਤੇ ਵਿੱਚ ਪੈਂਦੇ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਖੰਗੋਲਣੀ ਸ਼ੁਰੂ ਕਰ ਦਿੱਤੀ ਹੈ।
ਕੈਸ਼ ਲੈ ਕੇ ਆ ਰਹੇ ਸੀ ਬੈਂਕ ਦਾ, ਤਾਂ ਇੱਥੋਂ ਹੀ ਮੋਟਰਸਾਈਕਲ ਤੇ ਫਾਇਰਿੰਗ ਕਰਨੀ ਸ਼ੁਰੂ ਕਰਤੀ ਉਹਨਾਂ ਨੇ। ਪਹਿਲਾਂ ਉਧਰੋਂ ਗੋਲੀਆਂ ਮਾਰੀਆਂ, ਮੁੜ ਕੇ ਸਾਹਮਣੇ ਮੇਰੇ ਗੋਲੀ ਮਾਰੀ, ਪਰ ਮੇਰੇ ਲੱਗਣੀ ਨਾਲੋਂ ਨਿਕਲ ਗਈ। ਤਾਂ ਉਹਨਾਂ ਨੇ ਜਿਵੇਂ ਗੱਡੀ ਰੋਕੀ, ਮਿਰਚਾਂ ਸੱਟ ਕੇ ਸਾਡੇ ਦੇ ਟਰੰਕ ਲੈ ਕੇ ਭੱਜ ਗਏ।
ਕੈਸ਼ ਕਿੱਥੋਂ ਲੈ ਕੇ ਆ ਰਹੇ ਸੀ?
ਕੋਟਕ ਮਹਿੰਦਰਾ ਮੁਕਤਸਰ ਤੋਂ ਹੀ।
ਉੱਥੋਂ ਲੈ ਕੇ ਆ ਰਹੇ।
ਦੋਨਾਂ ਦੇ ਮੋਬਾਈਲ ਵੀ ਲੈ ਗਏ ਸਾਡੇ।
ਮੋਬਾਈਲ ਵੀ ਖੋਹ ਕੇ ਲੈ ਗਏ।
ਤੇ ਤੁਹਾਡੀ ਦੂਜੀ ਗੱਡੀ ਕਿੱਥੇ ਜਿਹੜੀ ਜੋ ਕੈਸ਼ ਚੈਸਟ ਕੇ ਲੈ ਕੇ ਆਉਂਦੇ, ਕੈਸ਼ ਜਿਹੜੀ ਹੁੰਦੀ ਬਕਾਇਦਾ?
ਕੈਸ਼ ਚੈਸਟ ਦੀ ਗੱਡੀ ਨਹੀਂ ਸਾਡੀ, ਇੰਟਰਨਲ ਆਪਦਾ, ਮਤਲਬ ਕਿ ਜਿਵੇਂ ਹੁਣ ਸੀਜ਼ਨ ਚੱਲ ਰਿਹਾ, ਸੀਜ਼ਨ ਦੇ ਟਾਈਮ ਕੈਸ਼ ਲੈ ਕੇ ਆਣੇ ਆ।
ਬੁਲਟ ਪ੍ਰੂਫ ਹੁੰਦੀ ਹੈ। ਜੀ ਜੀ।
ਫਸਟ ਟਾਈਮ ਲੈ ਕੇ ਆਏ, ਪਹਿਲਾਂ ਕਦੇ ਵੀ ਮ- ਐਵੇਂ ਨਹੀਂ ਲੋੜ ਪਈ ਇੰਨੀ।
ਕਿੰਨੇ ਬੰਦੇ ਸੀ ਉਹ ਲੋਕ?
ਦੋ ਜਣੇ ਸੀ।
ਦੋ ਬੰਦੇ ਸੀ ਮੋਟਰਸਾਈਕਲ, ਹਾਂਜੀ।
ਮੋਟਰਸਾਈਕਲ ਤੇ ਸੀ?
ਹਾਂਜੀ, ਮੋਨੇ
ਕੌਣ ਸੀ? ਸਿੱਖ ਬੰਦੇ ਸੀ, ਉਹਨੇ ਸੀ?
ਨਹੀਂ, ਮੋਨੇ ਸੀਗੇ।
ਸੀ, ਮੋਨੇ ਸੀ,
ਇੱਕ ਨੇ ਹੈਲਮਟ ਪਾਇਆ ਸੀ, ਇੱਕ ਨੇ ਮੂੰਹ ਤੇ ਰੁਮਾਲ ਬੰਨਿਆ ਸੀ।
ਮੋਟਰਸਾਈਕਲ ਨੰਬਰ ਦੇਖਿਆ ਤੁਸੀਂ ਕਦੇ?
ਨੰਬਰ ਪਲੇਟ ਹੀ ਨਹੀਂ ਹੈਗੀ ਮੋਟਰਸਾਈਕਲ ਦੀ, ਬਿਨਾਂ
ਹੈ ਹੀ ਨਹੀਂ ਸੀ ਨੰਬਰ।
ਮੋਟਰਸਾਈਕਲ
ਨੰਬਰ ਤੋਂ ਸੀ ਮੋਟਰਸਾਈਕਲ, ਬਲੈਕ ਰੰਗ ਦਾ ਸਪਲੈਂਡਰ ਮੋਟਰਸਾਈਕਲ।
ਤੇ ਗੋਲੀ ਦੇ ਨਿਸ਼ਾਨ ਜੋ ਗੱਡੀ 'ਚ ਹੈਗੇ?
ਇਹ ਕੋਟਕ ਮਹਿੰਦਰਾ ਬੈਂਕ ਹੈਗਾ, ਉਹ ਮੁਕਤਸਰ ਗ੍ਰੀਨ ਮਾਰਕੀਟ ਚੋਂ ਇਹ ਉਹਨਾਂ ਦੇ ਮੁਲਾਜ਼ਮ ਹੈ ਦੋ। ਇਹ ਕਾਰ ਆਪਣੀ ਦੇ ਉੱਤੇ, ਈਓਨ ਕਾਰ ਹੈਗੀ ਹੈ, ਇਹਦੇ ਤੇ ਕੈਸ਼ ਪੰਤਾਲੀ ਲੱਖ ਰੁਪਏ ਪਿਛਲੇ ਸੀਟ ਦੇ ਉੱਤੇ ਟਰੰਕ ਰੱਖ ਕੇ ਲੈ ਕੇ ਆ ਰਹੇ ਸੀ। ਜਦੋਂ ਇੱਥੇ ਪਹੁੰਚੇ, ਇੱਕ ਮੋਟਰਸਾਈਕਲ ਸਵਾਰ ਦੋ ਜਣੇ ਸੀਗੇ, ਉਹਨਾਂ ਨੇ ਇਹਨਾਂ ਨੂੰ ਰੋਕ ਲਿਆ। ਉਹਨਾਂ ਕੋਲੋਂ ਹ- ਉਹਨਾਂ ਨੇ ਫਾਇਰ ਕੀਤੇ। ਫਾਇਰ ਕਰਨ ਤੋਂ ਬਾਅਦ ਇਹ ਇਹਨਾਂ ਨੇ ਗੱਡੀ ਰੋਕ ਲਈ, ਇਹਨਾਂ ਦੀਆਂ ਅੱਖਾਂ 'ਚ ਮਿਰਚਾਂ ਪਾਈਆਂ ਤੇ ਇਹਨਾਂ ਕੋਲੋਂ ਉਹ ਜਿਹੜੇ ਪਿਛਲੀ ਸੀਟ ਤੇ ਪੰਤਾਲੀ ਲੱਖ ਰੁਪਈਆ ਸੀਗਾ, ਉਹ ਖੋਹ ਕੇ ਲੈ ਗਏ।
ਸਰ, ਕੋਈ ਇਹਨਾਂ ਨੇ ਦੱਸਿਆ ਵੀ ਕਿਸ ਤਰੀਕੇ ਦੇ ਉਹ ਬੰਦੇ ਸੀ ਜਾਂ ਕਿਸ ਹੁਲੀਆ ਵਗੈਰਾ ਇਹਨਾਂ ਨੇ ਬਿਆਨ ਕੀਤਾ ਪੁਲਿਸ ਨੂੰ?
ਹਾਂ, ਦੱਸਿਆ ਹੈਗਾ, ਉਹ ਅਸੀਂ ਅ, ਦੇਖ ਰਹੇ ਹੈਗੇ ਆ, ਅ, ਸਾਰਾ ਸਾਇੰਟੀਫਿਕ ਵੀ ਦੇਖ ਰਹੇ ਆ, ਪੁਰਾਣੇ ਮੁਲਾਜ਼ਮ ਮੁਲਜ਼ਮ ਵੀ ਦੇਖ ਰਹੇ ਆ। ਉਹਨਾਂ ਸਾਰਿਆਂ ਦੇ ਉੱਤੇ ਅਸੀਂ ਐਨਾਲਿਸਿਸ ਕਰਾਂਗੇ, ਸੀਸੀਟੀਵੀ ਕੈਮਰੇ ਤੇ ਐਨਾਲਿਸਿਸ ਕਰਾਂਗੇ ਤੇ ਸਾਰੇ ਜਿਹੜੇ ਆਪਣੇ ਸੋਰਸਸ ਆ, ਪੁਲਿਸ ਜਿਹੜੀ ਹੈਗੀ ਆ, ਉਹ ਵੱਖ ਵੱਖ ਟੀਮਾਂ ਬਣਾ ਕੇ ਤੋਰ ਦਿੱਤੀਆਂ। ਇਹ ਜਲਾਲਾਬਾਦ ਵੱਲ ਨੂੰ ਗਏ, ਇਹਨਾਂ ਦੇ ਦੋ ਮੋਬਾਈਲ ਸੀਗੇ, ਉਹ ਮੋਬਾਈਲ ਵੀ ਨਾਲ ਲੈ ਗਏ ਆ।
ਜਿਹੜੀ ਇਹ ਘਟਨਾ ਦੇ ਸੰਬੰਧ ਵਿੱਚ ਨਾਲ ਦੇ ਥਾਣਿਆਂ ਨੂੰ ਕੋਈ ਇਤਲਾਹ ਕਰ ਦਿੱਤੀ ਜੀ?
ਨਹੀਂ, ਇਹ ਪੀਸੀਆਰ ਦੇ ਉੱਤੇ ਆਲ ਹੀ ਜਿਹੜਾ ਹੈਗਾ ਪੰਜਾਬ ਹੈਗਾ, ਉਹ 'ਚ ਚੱਲ ਜਾਂਦੀ ਹੈ ਇਤਲਾਹ, ਸਾਰੇ ਥਾਣਿਆਂ ਨੂੰ ਇਤਲਾਹ ਹੈ ਤੇ ਸਾਰੇ ਪ੍ਰੋਪਰ ਨਾਕੇ ਲੱਗੇ ਹੋਏ ਆ ਤੇ ਆਪਾਂ ਇਸ ਦੇ ਉੱਤੇ ਵੱਖ-ਵੱਖ ਟੀਮਾਂ ਲਾ ਕੇ ਵੱਖ-ਵੱਖ ਰੋਡਾਂ ਜਿਹੜੀਆਂ ਵੀ ਜਲਾਲਾਬਾਦ ਸਾਈਡ ਨੂੰ ਜਾਂਦੀਆਂ, ਕਿਉਂਕਿ ਉਹ ਇੱਥੋਂ ਜਲਾਲਾਬਾਦ ਸਾਈਡ ਨੂੰ ਗਏ ਆ, ਉਹ ਆਪਾਂ ਤੋਰ ਦਿੱਤੀਆਂ ਹੈਗੀਆਂ।
ਹੁਣ ਦੇਖਣਾ ਹੋਵੇਗਾ ਕਿ ਇਸ ਵੱਡੀ ਲੁੱਟ ਦੀ ਗੁੱਥੀ ਨੂੰ ਪੁਲਿਸ ਕਦੋਂ ਤੱਕ ਸੁਲਝਾ ਪਾਉਂਦੀ ਹੈ। ਆਉਣ ਵਾਲਾ ਸਮਾਂ ਹੀ ਇਸ ਬਾਰੇ ਦੱਸ ਪਾਵੇਗਾ।